ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣਗੇ। ਪਹੁੰਚ ਚੁੱਕੇ ਹਾਂ ਪਿੰਡ ਕਲਸੀਆਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਗੁਰਵਿੰਦਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਤਿੰਨ ਐਨੀਮਲ ਲੈ ਕੇ ਆਇਆ, ਦੋ ਵਹਿੜਾਂ, ਇੱਕ ਮੱਝ ਜਿਹੜੀ ਸੂਈ ਆ। ਸਾਰੀ ਡਿਟੇਲ ਲੈ ਕੇ ਦਵਾਂਗੇ, ਐਂਡ ਤੱਕ ਜਰੂਰ ਮੇਰੇ ਭੈਣ ਭਰਾ ਜੁੜੇ ਰਹੋ। ਵੇਖ ਕੇ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ। ਵੀ ਸਾਰੇ ਹੈਗੇ, ਸਾਰੀ ਵੈਰਾਈਟੀ ਹੈਗੀ, hf ਜਰਸੀ ਤੇ ਮੱਝ ਵੀ। ਕੋਈ ਵੀ ਗਾਹਕ ਇੱਥੋਂ ਖਾਲੀ ਨਹੀਂ ਮੁੜਦਾ। ਠੀਕ ਹੈ, ਅੱਗੇ ਰੌਣਕਾਂ ਬਥੇਰੀਆਂ ਲੱਗੀਆਂ ਵੀਰ ਦੇ ਕੋਲ, ਲੈਣੇ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਹੋਰ ਸੁਣਾਓ?
ਵਧੀਆ ਵਧੀਆ, ਠੀਕ ਠਾਕ।
ਪਹਿਲਾ ਮਾਲ ਫਿਰ ਕਿੱਦਾਂ ਵਿਕਿਆ?
ਵੇਖ ਗਿਆ ਵੀਰ ਜੀ ਸਾਰਾ ਹੀ। ਐ ਉੱਡਦਾ ਹੀ ਗਿਆ ਟੇਟਾਂ ਵਾਂਗੂ ਕਿਤੇ।
ਟਿਕਟਾਂ ਕੋ? ਅੱਛਾ ਜੀ।
ਹਾਂਜੀ ਹਾਂਜੀ।
ਤੇ ਅੱਜ ਵੀ ਬਥੇਰੀਆਂ ਰੌਣਕਾਂ ਲਾਈਆਂ ਜੀ।
ਹਾਂਜੀ ਹਾਂਜੀ।
ਐ ਗੱਡੀਆਂ ਤੇ ਗੱਡੀਆਂ ਖੜੀਆਂ ਕਰੀਆਂ ਹੈ ਸਾਰੇ ਭੈਣ ਭਰਾ। ਤੇ ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਵੀਰ ਜੀ।
ਠੀਕ ਹੈ। ਨਾਮ ਜੀ?
ਨਾਮ ਗੁਰਵਿੰਦਰ ਸਿੰਘ, ਕਲਸੀਆਂ ਕਲਾਂ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਪਿੰਡ, ਜ਼ਿਲ੍ਹਾ ਤੇ ਮੋਬਾਈਲ ਨੰਬਰ?
8437913892।
ਠੀਕ ਹੈ ਜੀ।
ਹਾਂਜੀ ਹਾਂਜੀ, ਅੱਜ ਤਿੰਨ ਨਗ ਆ ਜੀ।
ਅੱਜ ਫਿਰ ਤਿੰਨ ਲੈਂਦੇ ਆ। ਠੀਕ ਆ, ਮੱਝ ਤੋਂ ਕਰੀਏ ਸਟਾਰਟਿੰਗ,
ਜਰਸੀ ਵੈੜ ਤੋਂ ਕਰ ਲਈਏ ਮੈਂ ਤਾਂ।
ਜਰਸੀ ਤੋਂ ਕਰੀਏ।
ਹਾਂਜੀ, ਜਰਸੀ ਟੌਪ ਕੁਆਲਿਟੀ, ਪੰਜਾਬ ਵਾਲੀ ਜਰਸੀ।
ਜਰਸੀ ਟੌਪ ਕੁਆਲਿਟੀ ਹੈ, ਸਿਰਾ। ਲਓ ਜੀ, ਕਿਆ ਪੰਜਾਬ ਵਾਲੀ। ਇਹ ਕਿੰਨਵਾਂ ਸੂਆ ਆ ਗਈ ਆ?
ਹਾਂਜੀ ਵੀਰ ਜੀ, ਦੂਜੇ ਸੂਏ ਸੂਣੀ ਆ ਯਾਰ।
ਲਓ ਜੀ, ਲਓ ਜੀ, ਮੈਂ ਨਾ ਕੋਕੇ ਜੜੀ ਬੈਠੀ ਮਗਰੋਂ ਵੀ ਦੇ ਪੂਰੇ ਪੂਰੀ ਲਹੂ ਪਿੱਤ ਚ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਵੀਰ ਜੀ, ਬਹੁਤ ਵਧੀਆ ਵੱਛੀ ਆ ਜੀ। ਹਾਂਜੀ ਹਾਂਜੀ ਹਾਂਜੀ, ਪੂਰੀ ਪੂਰੀ ਵੀਰ ਜੀ, ਫਾਰਮ ਚੋਂ ਲਈ ਆਪਾਂ ਦੇ।
ਠੀਕ ਹੈ, ਸਾਂਭੀ ਕਿਸੇ ਨੇ ਪੂਰੀ ਦਿਲੋਂ ਹਨਾ, ਫਾਰਮ ਦੇ ਵਿੱਚੋਂ।
ਹਾਂਜੀ ਹਾਂਜੀ,
ਫਾਰਮ ਦੀ ਜਾਪਦੀ ਉਂਝ ਤੇ ਕਿਸੇ ਨੇ ਸਾਂਭਣੀ ਨਹੀਂ ਸੀ ਤੇ।
ਹਾਂ ਫਾਰਮ ਦੀ ਆ ਜੀ ਵੱਛੀ।
ਵੱਛੀ ਦੀ ਫੇਸ ਕੁਆਲਿਟੀ ਵਿਖਾਇਓ, ਵਿਖਾਇਓ ਮਾੜਾ ਜਿਹਾ ਮੁਖੜਾ ਵਿਖਾਇਓ ਕੀ ਕਰਦੀ ਆ। ਲਓ ਜੀ, ਕਿਆ ਬਾਤਾਂ, ਮੁਖੜਾ ਬਹੁਤ ਸੋਹਣਾ ਹੈ।
ਆਹ ਵੇਖੋ ਵੀਰ।
ਖੁੱਲ ਕੇ ਤੋਰਾ ਤਾਰਾ ਕਰਾਈਏ ਚੈੱਕ।
ਹਾਂਜੀ ਹਾਂਜੀ
ਲਓ ਜੀ, ਜਰਸੀ ਪਿਓਰ ਪੰਜਾਬ ਵਾਲੀ ਸੱਜਣੋ, ਤੇ ਗੂੜਾ ਕਲਰ ਆ।
ਹਾਂਜੀ ਹਾਂਜੀ
ਠੀਕ ਆ ਜੀ। ਲਓ ਜੀ, ਲਓ ਲਓ ਜੀ, ਕਿਆ ਬਾਤਾਂ, ਪੂਰਾ ਕੋਕੇ ਜੜੀ ਬੈਠੀ ਕਰਮਾਂ ਵਾਲੀ ਦੇ। ਥਣ ਥੁਣ ਵੀ ਬੜਾ ਸੋਹਣਾ ਲੱਗਾ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਲਓ ਜੀ, ਨਾੜਾਂ ਨੂੜਾਂ ਬੜੀਆਂ ਐ ਬਹਾਨੇ ਦੇ।
ਹਾਂਜੀ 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 ਹਾਂਜੀ
ਇਹ ਦੁੱਧ ਦੀਆਂ ਨਿਸ਼ਾਨੀਆਂ ਕਵਰ ਕਰਦੀ ਫਿਰ।
ਹਾਂਜੀ ਹਾਂਜੀ,
ਮਿਲਕ ਮੈਨ ਵੀ ਸੱਜਣੋ ਚੰਗੀ ਆ। ਲਾਇਓ ਜੀ, ਮੋੜ ਲਿਓ। ਫੇਸ ਕੁਆਲਿਟੀ ਵੇਖੋ ਕਰਮਾਂ ਵਾਲੀ ਦੀ।
ਖਰਗੋਸ਼ ਦਾ ਬੱਚਾ ਦੇ।
ਆ ਵਾਕਿਆ ਜਿਵੇਂ ਸਹਿ ਦੇ ਖਰਗੋਸ਼ ਦੇ ਬੱਚੇ ਦਾ ਮੁਖੜਾ ਹੁੰਦਾ ਨਾ, ਐਵੇਂ ਨਿੱਕਾ ਜਿਹਾ ਬੂਥਾ, ਹਾਂ ਨਿੱਕਾ ਨਿੱਕਾ ਕੰਨ।
ਵੇਖੋ ਕੰਨ ਵੇਖੋ ਸਹੀ ਵਰਗੇ। ਹਾਂਜੀ ਹਾਂਜੀ,
ਇਹ ਜਰਸੀ ਦੀ ਪਿਓਰ ਨਿਸ਼ਾਨੀ ਹੁੰਦੀ ਆ। ਲਓ ਜੀ, ਸੂਹ ਪਊਗੀ ਅੱਜ,
ਸੂਬੂ ਵੀਰ ਜੀ, ਕੋਈ ਗੱਲ ਨਹੀਂ, ਸੂਬੂ ਤੇ ਬਣੀ ਆ ਬਹੁਤ ਵਧੀਆ।
ਸੂਹ ਪਊਗੀ, ਆਹੋ ਅੱਜ ਸੂਹ ਪਊਗੀ, ਜਿਵੇਂ ਪੁੜੇ ਫੀਸੇ ਪਏ ਨਾ।
ਹਾਂਜੀ ਹਾਂਜੀ
ਲਓ ਜੀ, ਬਾਕੀ ਸੂੰਦਿਆਂ ਸੂੰਦਿਆਂ ਬੱਚਾ ਧਰਦਿਆਂ ਹੋਰ ਡੰਗਰ ਪਸ਼ੂ ਬਣ ਜਾਂਦਾ।
ਹਾਂਜੀ ਹਾਂਜੀ,
ਕਿੰਨਾ ਕੁ ਦੁੱਧ ਦੀ ਚਵਾਈ ਇਹਨੇ ਕਰਾਈ ਆ ਪਹਿਲੇ ਸੂਏ?
ਦੁੱਧ ਵੀਰ ਜੀ ਉਹਨੇ 18-19 ਲੀਟਰ ਪਹਿਲਾਂ ਥੱਲੇ ਚੋਇਆ ਵਾ।
ਵਾਹ ਜੀ ਵਾਹ,
ਹਾਂਜੀ, ਤੇ 20 ਤੋਂ ਪਲੱਸ ਉਮੀਦ ਹੈ ਐਤਕੀ ਇਹਦੀ।
ਠੀਕ ਆ ਜੀ, ਸੋਹਣੀ ਆ ਵੈੜ।
ਹਾਂਜੀ ਹਾਂਜੀ
ਪਲੀ ਪਲੋਸੀ ਆਂਦਾ ਵੀ ਕੀ ਇਹਨੂੰ।
ਹਾਂਜੀ ਹਾਂਜੀ।
ਤੇ ਹੁਣ ਮੁੱਲ ਕਰੇ ਕੀ ਕਰਦੇ ਆਪਾਂ?
ਮੁੱਲ ਵੀਰ ਜੀ ਆਪਾਂ ਜਾਇਜ਼ ਜੇ ਕਰਨੇ ਆ।
ਕਿੰਨਾ ਜੀ?
75,000 ਮੰਗਿਆ ਦੀ ਤੇ 72 ਦੀ ਹਾਂ ਨਾ ਕਰ ਦਾਂਗੇ।
ਅੱਛਾ ਜੀ, ਹੋਰ ਕਰ ਦਈਏ, ਹੋਰ ਕਰ ਦਈਏ।
ਹੋਰ ਕਰ ਦਈਏ, ਉੱਡਦੀਆਂ ਹੀ ਜਾਣ ਦੀ ਅੱਜ ਫਿਰ।
ਚੱਲ ਮੈਂ ਨਾ ਤੁਸੀਂ ਸਭ ਕੁਝ ਕਰਨਾ ਹੈ, ਉੜਦੀਆਂ।
70,000 ਦੀ ਦੇ ਦਿਆਂਗੇ।
70 ਦੀ ਦੋ ਨਾ ਛੱਡ ਦਈਏ, ਛੱਡ ਦਈਏ ਦੋ ਨਾ ਕੁਛ ਨਹੀਂ ਹੁੰਦਾ, ਪਰ ਲਾ ਦਈਏ 2000 ਦੇ।
ਹਾਂਜੀ, 1000 ਛੱਡ ਦਈਏ, ਜਾਣ ਦਿਓ 68,
ਦੋਵੇਂ ਬੰਨੀ ਹਜ਼ਾਰ ਹਜ਼ਾਰ ਦੇ ਉੜਦੀਆਂ ਜਾਣ, ਪਾਰ ਲੱਗਣਗੇ ਤੇ ਉੱਡਣਗੀਆਂ।
ਜਾਣ ਦਿਓ 68,000 ਦੀ।
ਲਓ ਜੀ, ਫਿਰ ਆਨੰਦ ਵੱਜ ਗਏ ਤੇ।
ਹਾਂਜੀ ਹਾਂਜੀ।
ਲਓ ਸੱਜਣੋ, ਦੂਜੇ ਨੰਬਰ ਤੇ HF ਕਿਣਵਾ ਸੂਆ ਆ ਗਈ ਵੀਰ ਜੀ?
ਇਹ ਵੀਰ ਜੀ ਘਰ ਵਾਲੇ ਦਾ ਦੂਜਾ ਆਂਦੇ ਆ ਤੇ ਕੋਈ ਤੀਜਾ ਵੀ ਮੰਨ ਲਏ ਵੀਰ ਭੈਣ ਭਰਾ।
ਠੀਕ ਆ, ਕੋਈ ਤੀਜਾ ਵੀ ਮੰਨ ਸਕਦਾ। ਠੀਕ ਹੈ ਜੀ, ਥਣ ਬੜਾ ਸੋਹਣਾ ਲੱਗਾ, ਕਿਆ ਬਾਤਾਂ ਹੈ।
ਹਾਂਜੀ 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 ਹਾਂਜੀ।
ਲਓ ਜੀ ਲਓ, ਇਹ ਵੀ ਤਾਜੀ ਸੂਈ ਆ, ਵੱਛਾ ਤੇ ਵੱਛੀ ਮਗਰ।
ਇਹ ਵੀ ਤਾਜ਼ੀ ਸੂਈ ਵੀਰ ਜੀ, ਵੱਛਾ ਜੀ ਮਗਰ।
ਲਓ ਜੀ, ਖੁੱਲ ਗਏ, ਤੋਰਾ ਤਾਰਾ ਕਰਾਈਏ ਚੈੱਕ। ਸੱਜਣੋ, ਗੈਂਸੀ ਭਗਾਨਿਆਂ ਕੋ ਬਣੀ ਪਈ ਪੂਰੀ, ਕਰਮਾਂ ਵਾਲੀ, ਥਣ ਬੜਾ ਕੰਮ ਦਾ। ਮੇਲ ਕਾਫ ਮਗਰ ਵੀਰ ਕਹਿੰਦਾ ਸਾਹਮਣੇ ਦੇਖ ਰਹੇ ਜੋ ਬੱਜਾ। ਠੀਕ ਆ ਜੀ, ਤੇ ਤੋਰਾ ਤਾਰਾ ਵੈੜ ਦਾ ਚੰਗਾ ਜੀ। ਲਓ ਜੀ, ਲਓ ਜੀ, ਲਓ ਲਓ ਜੀ, ਡਰ ਗਈ ਹੈ, ਪਿਛਾਂਹ ਨੂੰ ਕਰ ਲਓ, ਮੋੜ ਲਓ। ਭੈਣ ਭਰਾ ਇੱਕ ਮੋਟਰਸਾਈਕਲ ਖੜੇ ਸਾਹਮਣੇ ਨਾ, ਪਸ਼ੂ ਡਰਦਾ ਹਨਾ ਸੰਦ ਤੋਂ।
ਹਾਂਜੀ, ਮੋਟ ਸੰਤ ਤੋਂ ਡਰ ਜਾਂਦਾ ਵਾ ਪਸ਼ੂ। ਪਸ਼ੂ ਫਾਰਮਾਂ 'ਚ ਤੁਹਾਨੂੰ ਪਤਾ ਵਾ ਡੰਗਰ ਨਹੀਂ ਕੱਢੇ ਹੁੰਦੇ ਬਾਹਰ ਕਿਸੇ ਨੇ।
ਨਹੀਂ ਨਹੀਂ ਜੀ, ਫਾਰਮ ਦੇ ਵਿੱਚ ਹੀ ਰਹਿਣੇ ਆ।
ਹਾਂਜੀ ਹਾਂਜੀ।
ਲਓ, ਥਣ ਦੀ ਅਡਰ ਕੁਆਲਿਟੀ ਸੁੰਬੇ ਵਾਲਾ ਬਹੁਤ ਸੋਹਣਾ ਲੱਗਾ ਹਨਾ।
ਹਾਂ, ਥਾਣ ਬਹੁਤ ਵਧੀਆ।
ਵਾਹ ਜੀ ਵਾਹ, ਗਾਂ ਹੁੰਦੀ ਥਣ ਦੀ। ਲਓ ਜੀ, ਕਿਆ ਬਾਤਾਂ।
ਹਾਂਜੀ ਹਾਂਜੀ।
ਤੇ ਕਿੰਨਾ ਹੁਣ ਇਹਦਾ ਦੁੱਧ ਆ ਜਾਂ ਬੌਲਾ?
ਵੀਰ ਜੀ 15-16 ਲੀਟਰ ਬੋਲਾ ਹੋਊਗਾ।
ਬੌਲਾ ਹੀ ਆ, ਤਾਜੀ ਸੂਈ।
ਹਾਂਜੀ, ਕੱਲ ਦੀ ਸੂਈ ਵੀਰ ਜੀ, ਕੱਲ ਦੀ।
ਕਿੰਨੇ ਕੱਲ ਦੀ ਸੂਈ ਆ? ਫਿਰ ਤੇ ਬੌਲਾ ਹੀ ਹੋਣਾ ਜੀ।
ਹਾਂਜੀ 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 ਹਾਂਜੀ
ਫਿਰ ਤੇ ਆ ਬੌਲਾ ਹੀ ਹੋਣਾ ਜੇ ਕੱਲ ਦੀ ਸੂਈ ਆ ਤੇ।
ਹਾਂਜੀ।
ਲਓ ਜੀ ਲਓ, ਮੁੱਲ ਕਰ ਗਏ।
ਮੁੱਲ ਵੀਰ ਜੀ ਇਹਦਾ ਵੀ 75,000 ਕਰਦੇ ਆ, 70 ਦੀ ਹਾਂ ਨਾ ਕਰ ਦਿਆਂਗੇ,
ਅੱਛਾ, ਇਹ ਵੀ ਫਿਰ 68 ਦੀ ਕਰ ਦਈਏ, ਜਿਹੜੀ ਮਰਜ਼ੀ ਲੈ ਜੇ।
67 ਦੀ ਜਾਣ ਦਿਓ।
ਇਹ 1000 ਘੱਟ ਕਰ ਦਈਏ।
ਹਾਂਜੀ, ਉਹਦੇ ਨਾਲ ਵੀ ਆਪਾਂ ਇਹਦਾ ਮਾਨਦਾਨ ਕਰਾਂਗੇ, ਘਰ ਆਏ ਵੀਰ ਭੈਣ ਦਾ ਹੋਰ ਮਾਨਦਾਨ ਕਰਾਂਗੇ।
ਲਓ ਜੀ, ਇਹ ਕਰਾਂਗੇ ਕਰਾਂਗੇ, ਜੇ ਕਰਾਂਗੇ ਤੇ ਉੱਡਦੀਆਂ ਜਾਣਗੀਆਂ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਮੱਝ ਕਿਹੜੀ ਆ ਗਈ?
ਮੱਝ ਆ ਗਈ।
ਕਿਣਵਾ ਸੂਆ ਆ ਗਈ?
ਮੱਝ ਵੀਰ ਜੀ ਤੀਜਾ ਸੂਆ ਸੂਈ ਆ, ਮਹੀਨੇ ਕੁ ਦੀ ਸੂਈ ਆ।
ਠੀਕ ਹੈ, ਥੋੜਾ ਮੈਂ ਲਿਸ ਪੁਣਾ ਜਿਹਾ ਥੋੜਾ ਜਿਹਾ ਹੈਗਾ ਹਨਾ।
ਮਾੜਾ ਜਿਹਾ ਲਿੱਸਾ ਬਣੇਗਾ ਵਾ, ਪਰ ਮੈਂ ਥਣ ਚੱਡੇ ਦੀ ਬਹੁਤ ਚੰਗੀ ਆ।
ਤੇ ਵਾਹ ਜੀ ਵਾਹ, ਅਡਰ ਕੁਆਲਿਟੀ ਵੇਖੋ ਸੱਜਣੋ, ਚੱਡਾ ਵੇਖੋ, ਪੈਰ ਲਾ ਕੇ ਭਾਵੇਂ ਉੱਤੇ ਚੜ ਜਾਓ।
ਹਾਂਜੀ,
ਠੀਕ ਆ,
ਦੁੱਧ ਵੀ ਵੀਰ ਜੀ 10-11 ਲੀਟਰ ਮੈਂ ਹਲੇ ਹੋਊਗਾ।
ਪੂਰਾ।
ਹਾਂ,
ਠੀਕ ਆ ਜੀ, ਇਹ ਦੁੱਧ ਵਾਲੀ ਨਿਸ਼ਾਨੀ ਹੁੰਦੀ ਜਿਹੜਾ ਇਸ ਤਰ੍ਹਾਂ ਆਰਡਰ ਕੁਆਲਿਟੀ ਬਾਹਰ ਨੂੰ ਕੱਢਣੀ ਹਨਾ।
ਮਿਲਕ ਵੈਨ ਵੇਖੋ ਇਹਦੀ, ਮਿਲਕ ਵੈਨ ਕਿੱਡੀ ਕਿੱਡੀ ਮੋਟੀ ਇਹਦੀ।
ਲਓ ਜੀ ਲਓ, ਕਿਆ ਬਾਤਾਂ। ਸਿੰਗ ਮੂੰਹ ਵੇਖ ਸਕਦੇ, ਫੇਸ ਕੁਆਲਿਟੀ, ਮਗਰ ਕੱਟਾ,
ਹਾਂਜੀ ਹਾਂਜੀ। ਨਹੀਂ, ਮਗਰ ਕੱਟੀ ਵੀਰ ਜੀ।
ਕੱਟੀ ਆ ਗਈ ਸੱਜਣੋ, ਮਹੀਨੇ ਕੁ ਦੀ ਸੂਈ ਦੱਸਦੇ ਆ। ਤੇ ਥਣ ਥੁਣ ਬਹੁਤ ਸੋਹਣਾ ਮੈਂ ਇਹਨੂੰ ਲੱਗਾ ਕੰਮ ਦਾ। ਲਓ ਜੀ, ਲਓ ਜੀ,
ਜਗਰੂਪ।
ਦੁੱਧ ਪੱਕਾ 10 ਕਿਲੋ।
ਹਾਂ, ਪੱਕਾ 10 ਕਿਲੋ ਪੱਕਾ ਹੋਊਗਾ, ਜਾਂ ਉਹ ਤਰ੍ਹਾਂ ਵਿਖਾਲਾ 11 ਦਾ ਹੀ ਕਰਦੀ ਆ।
ਠੀਕ ਆ, ਲਿਓ।
ਪੱਕਾ 10 ਲੀਟਰ ਹੋਊਗਾ।
ਲਓ ਜੀ, ਬਹੁਤ ਸੋਹਣੀ ਆ, ਤੀਜਾ ਸੂਆ ਸੱਜਣੋ, ਮੈਂ 10 ਕਿਲੋ ਦੁੱਧ ਆ, ਮਗਰ ਆ ਗਈ ਕੱਟੀ। ਠੀਕ ਆ ਜੀ। ਲਓ ਜੀ, ਲੁੱਟ ਲਓ ਮੇਲਾ ਪਿੰਡ ਕਲਸੀਆਂ ਪਹੁੰਚ ਕੇ, ਤੇ ਰੇਟ ਬੜੇ ਜਾਇਜ਼ ਆ ਸਾਰੇ ਪਸ਼ੂਆਂ ਦੇ ਹੀ ਆ। ਲਓ ਜੀ, ਇਹਦਾ ਫਿਰ ਕੀ ਮੁੱਲ ਕਰਤਾ ਵੀਰ ਜੀ?
ਮੁੱਲ ਤਾਂ ਵੀਰ ਜੀ ਇਹਦਾ ਵੀ 75 ਹੀ ਕਰਦੇ ਆ।
ਅੱਛਾ ਜੀ।
70 ਦੀ ਜਾਣ ਦਿਓ ਵੀ।
70 ਦੀ?
ਹਾਂਜੀ।
ਉੱਥੇ ਗਾਵਾਂ ਵਾਲੇ ਮੁੱਲ 'ਚ ਹੀ ਲਿਆਓਗੇ ਇਹਨੂੰ ਹੀ ਲੱਗਦਾ। ਅੱਜ ਖੁਸ਼ ਹੈਗੇ, ਕਰ ਦੋਗੇ ਤਸੱਲੀਆਂ ਅੱਜ ਪੂਰੀਆਂ।
ਦੋ ਛੱਡ ਦਈਏ 70 ਚੋਂ।
ਉੱਥੇ ਹੀ ਕਰ ਦਈਏ ਫਿਰ ਤਿੰਨਾਂ ਦਾ ਹੀ। ਜਿਹੜੀ ਜੀ ਕਰੇ ਜਰਸੀ hf ਤੇ ਜਾਂ ਮੱਝ ਲੈ ਜੇ, ਮੁੜ ਕੇ ਨਾ ਕੋਈ ਜਾਵੇ।
ਵੀਰ ਜੀ, ਇਹਦੀ ਹਾਂ ਨਾ ਹੋਣੀ ਜੇ।
ਅੱਛਾ।
ਸਿਰਫ 200 ਰੁਪਈਆ ਛੋੜ ਹੀ ਹੋਣੀ ਜੇ।
ਅੱਛਾ ਜੀ।
66,000 ਦੀ।
66 ਦੀ?
ਹਾਂ, ਹਾਂ ਨਾ ਹੀ ਜਿਹੜੀ ਹੋਣੀ ਆ, ਹਾਂ ਨਾ ਹੀ 200 ਰੁਪਈਆ ਛੋੜ ਹੀ ਹੋਣੀ, ਕੋਈ ਵੀਰ ਭੈਣ ਨਾ ਮੁੜ ਕੇ ਫੋਨ ਲਾ ਕੇ ਨਾ ਆਖੇ ਕਿ ਇੰਨੇ ਦੀ ਦੇ ਦਿਓ ਤੇ ਇੰਨੇ ਦੀ ਦੇ ਦਿਓ।
ਲਓ ਜੀ, ਲਓ ਜੀ, ਕਿਆ ਬਾਤਾਂ ਫਿਰ, ਆਨੰਦ ਬੰਤੇ ਜੀ ਦੇ।
ਹਾਂ।
ਲਓ ਜੀ, ਨਰਖ ਪਰਖ ਤਸੱਲੀਆਂ ਕਰਕੇ ਲੈ ਜਾਓ, ਮੇਲਾ ਲੁੱਟ ਲਓ ਸੱਜਣੋ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, sandhu badarpuria dairy farm ਵੱਲੋਂ।